ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਆਪਾਂ। ਪੰਜਾਬ ਦਾ ਮੌਸਮ 27, 28 ਅਤੇ 29 ਅਕਤੂਬਰ ਕਿਵੇਂ ਦਾ ਰਹੇਗਾ? ਮੌਸਮੀ ਬਦਲਾਅ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਸ ਦਾ ਅਸਰ ਪੰਜਾਬ ਦੇ ਉੱਪਰ ਵੀ ਬਣਿਆ ਹੋਇਆ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਦੋ ਚੱਕਰਵਾਤੀ ਤੂਫਾਨ ਜਿਹੜੇ ਕਿ ਅਰਬ ਸਾਗਰ ਤੋਂ ਉੱਠਿਆ ਸੀ, ਉਸਨੇ ਇਸ ਤਰੀਕੇ ਨਾਲ ਇਹ ਏਰੀਆ ਕਵਰ ਕਰ ਲਿਆ। ਬੱਦਲਵਾਈ ਮੱਧ ਭਾਰਤ ਤੋਂ ਹੌਲੀ ਹੌਲੀ ਉੱਤਰ ਭਾਰਤ ਵੱਲ ਵਧ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਮੁੰਥਾ ਨਾਮ ਦਾ ਚੱਕਰਵਾਤੀ ਤੂਫਾਨ ਹੈ, ਉਹ ਕਿਤੇ ਨਾ ਕਿਤੇ ਅੱਜ ਸ਼ਾਮ ਤੱਕ ਅਗਰ ਗੱਲ ਕਹਿ ਲਈਏ ਤਾਮਿਲਨਾਡੂ ਤੇ ਆਂਧਰਾ ਪ੍ਰਦੇਸ਼, ਉੜੀਸਾ ਦੀ ਹੱਦ ਦੇ ਕੋਲ ਟਕਰਾਉਂਦਾ ਹੋਇਆ ਦਿਖਾਈ ਦੇ ਸਕਦਾ। 100 ਕਿਲੋਮੀਟਰ ਪ੍ਰਤੀ ਘੰਟਾ ਦੀ ਹਵਾਵਾਂ ਚੱਲਣ ਦੀ ਉਮੀਦ ਇਸ ਸਿਸਟਮ ਦੀਆਂ ਬਣ ਰਹੀਆਂ ਨੇ, ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਦੇ ਵਿੱਚ ਮਛੁਆਰਿਆਂ ਨੂੰ ਮਨ੍ਹਾ ਕਰ ਦਿੱਤਾ ਗਿਆ ਹੈ ਸਮੁੰਦਰ ਦੇ ਵਿੱਚ ਜਾਣ ਤੋਂ ਅਤੇ ਨੇੜੇ ਤੇੜੇ ਦੇ ਇਲਾਕਿਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ। NDRF ਦੀ ਟੀਮਾਂ ਉੱਥੇ ਪਹੁੰਚ ਚੁੱਕੀਆਂ ਨੇ ਕਿ ਉੱਥੇ ਨੁਕਸਾਨ ਹੋ ਸਕਦਾ ਹੈ। ਆਪਾਂ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੀ। ਤਾਜ਼ਾ ਸੈਟਲਾਈਟ ਇਮੇਜ ਦੇਖੋਗੇ ਤਾਂ ਬੱਦਲਵਾਈ ਤੁਸੀਂ ਦੇਖੋਗੇ ਕਿ ਰਾਜਸਥਾਨ ਨੂੰ ਟੱਚ ਕਰਦੀ ਹੋਈ ਦਿੱਲੀ, ਆਗਰਾ ਤੇ ਨਾਲ ਦੀ ਨਾਲ ਯੂਪੀ ਤੱਕ ਇਹ ਪਹੁੰਚਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਇਲਾਕਿਆਂ ਤੱਕ ਬੱਦਲਵਾਈ ਪਹੁੰਚ ਚੁੱਕੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਜਿਹੜੇ ਤੱਟਵਰਤੀ ਇਲਾਕੇ ਨੇ, ਖਾਸ ਤੌਰ ਤੇ ਗੁਜਰਾਤ ਦੇ, ਇਹਨਾਂ ਵਿੱਚ ਮੀਂਹ ਦੇ ਹਾਲਾਤ ਨੇ। ਲਗਾਤਾਰ ਬੱਦਲਵਾਈ ਇਸ ਤਰੀਕੇ ਨਾਲ ਇਹਨਾਂ ਇਲਾਕਿਆਂ 'ਚ ਪਹੁੰਚਣ ਦੇ ਨਾਲ ਪੰਜਾਬ ਦੇ ਤਾਪਮਾਨ ਵਿੱਚ ਵੀ ਗਿਰਾਵਟ ਆਈ ਹੈ। ਬੀਤੀ ਕੱਲ੍ਹ ਯਾਨੀ ਕਿ 25 ਤਰੀਕ ਦੀ ਰਾਤ ਕਹਿ ਲਈਏ ਜਾਂ 26 ਤਰੀਕ ਦੀ ਸਵੇਰ ਕਹਿ ਲਈਏ, ਤਾਪਮਾਨ ਬਹੁਤ ਜ਼ਿਆਦਾ ਘਟੇ ਹੋਏ ਦਿਖਾਈ ਦਿੱਤੇ ਨੇ। ਖਾਸ ਤੌਰ ਤੇ ਜਿਹੜੀ ਬੈਲਟ ਆਪਣੀ ਪੂਰਬੀ ਬੈਲਟ ਹੈ ਇਹ ਵਾਲੀ, ਜਿਹਦੇ ਵਿੱਚ ਪਠਾਨਕੋਟ ਦਾ ਇਲਾਕਾ ਹੋ ਗਿਆ, ਜਿਹਦੇ ਵਿੱਚ ਰਾਤ ਦਾ ਤਾਪਮਾਨ 14 ਡਿਗਰੀ ਦੇਖਿਆ ਗਿਆ ਤੇ ਹੁਸ਼ਿਆਰਪੁਰ ਦਾ ਬਹੁਤ ਸਾਰੇ ਇਲਾਕੇ ਜਿਨ੍ਹਾਂ ਵਿੱਚ ਤਾਪਮਾਨ 15 ਡਿਗਰੀ ਦੇ ਨੇੜੇ ਤੇੜੇ ਦੇਖਿਆ ਗਿਆ। ਫਿਰ ਨੰਗਲ ਤੋਂ ਅਨੰਦਪੁਰ ਸਾਹਿਬ ਦੇ ਵਿਚਕਾਰ ਯਾਨੀ ਕਿ ਕੀਰਤਪੁਰ ਦੇ ਨੇੜੇ ਜਾਂ ਫਿਰ ਰੋਪੜ ਤੋਂ ਆਪਾਂ ਕਹਿ ਲਈਏ ਇੱਕ ਭਰਤਗੜ੍ਹ ਦਾ ਇਲਾਕਾ ਆਉਂਦਾ, ਜਿੱਥੇ ਕਿ ਨਾਲਾਗੜ੍ਹ ਵੱਲ ਤੋਂ ਹਵਾਵਾਂ ਆਉਂਦੀਆਂ ਨੇ ਠੰਡੀਆਂ, ਉੱਥੇ ਵੀ ਜਿਹੜਾ ਤਾਪਮਾਨ ਹੈ 14 ਡਿਗਰੀ ਦੇਖਿਆ ਗਿਆ। ਚੰਡੀਗੜ੍ਹ, ਮੋਹਾਲੀ ਦੇ ਇਲਾਕਿਆਂ ਵਿੱਚ ਵੀ ਤਾਪਮਾਨ ਜਿਹੜਾ 15-16 ਡਿਗਰੀ ਦੇਖਿਆ ਗਿਆ। ਠੰਡ ਦੇ ਹਾਲਾਤ ਬਣੇ ਹੋਏ ਨੇ ਤੇ ਹਵਾ ਵੀ ਜਿਹੜੀ ਪੰਜਾਬ ਦੇ ਵਿੱਚ ਥੋੜ੍ਹੀ ਥੋੜ੍ਹੀ ਚੱਲਣੀ ਸ਼ੁਰੂ ਹੋ ਚੁੱਕੀ ਹੈ, ਖਾਸ ਤੌਰ ਤੇ ਪੂਰਬੀ ਹਵਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਠੰਡ ਦਾ ਕਿਵੇਂ ਦਾ ਪ੍ਰਕੋਪ ਹੈ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਅਗਲੀ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ 27, 28 ਤੇ 29 ਤਰੀਕ ਨੂੰ ਹੌਲੀ ਹੌਲੀ ਹੁਣ ਦਿਨ ਦੇ ਵੇਲੇ ਵੀ ਠੰਡ ਵਧੇਗੀ। ਧੁੱਪ ਬੇਸ਼ੱਕ ਲਿਸ਼ਕਦੀ ਹੋਈ ਦਿਖਾਈ ਦੇਵੇਗੀ, ਪਰ ਧੁੱਪ ਦੇ ਵਿੱਚ ਖੜਨਾ ਮੁਸ਼ਕਲ ਨਹੀਂ ਹੋਵੇਗਾ। ਹੁਣ ਪਸੀਨਾ ਜਿਹੜਾ ਏ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਚੁੱਕਿਆ ਜੀ। ਹਵਾ ਜਿਹੜੀ ਉਹ ਠੰਡੀ ਹੋ ਚੁੱਕੀ ਹੈ। ਪੱਛਮੀ ਹਵਾ ਜਿਹੜੀ ਲਗਾਤਾਰ ਚੱਲ ਰਹੀ ਸੀ, ਅੱਜ ਹੌਲੀ ਹੌਲੀ ਪੂਰਬ ਦੀ ਹਵਾ ਚੱਲੇਗੀ, ਕਿਉਂਕਿ ਜਿਹੜੇ ਇਸ ਤਰੀਕੇ ਨਾਲ ਚੱਕਰਵਾਤੀ ਤੂਫਾਨ ਬਣਿਆ ਹੋਇਆ, ਇਹ ਚੱਕਰਵਾਤੀ ਤੂਫਾਨ ਦਾ ਅਸਰ ਇਸ ਤਰੀਕੇ ਨਾਲ ਹਵਾਵਾਂ ਦਾ ਬਣੇਗਾ, ਯਾਨੀ ਕਿ ਇਹ ਐਂਟੀ ਕਲੌਕਵਾਈਜ਼ ਘੜੀ ਦੀ ਉਲਟ ਦਿਸ਼ਾਵਾਂ ਦੇ ਵਿੱਚ ਹਵਾਵਾਂ ਚੱਲਣਗੀਆਂ। 27 ਅਤੇ 28 ਤਰੀਕ ਨੂੰ ਪੂਰਬ ਦੀ ਹਵਾ ਪੰਜਾਬ ਦੇ ਉੱਪਰ ਚੱਲਦੀ ਹੋਈ ਨਜ਼ਰ ਆਵੇਗੀ। ਬੇਸ਼ੱਕ ਪੂਰਬੀ ਹਵਾ ਗਰਮ ਹੁੰਦੀ ਹੈ, ਪਰ ਉਸ ਦੇ ਵਿੱਚ ਨਮੀ ਹੋਣ ਦੇ ਨਾਲ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਠੰਡ ਦਾ ਹਾਲਾਤ ਜਿਹੜੇ ਮੋਇਸਚਰ ਦੇ ਹਾਲਾਤ ਵੱਧਦੇ ਹੋਏ ਦਿਖਾਈ ਦੇਣਗੇ।
ਤਿੰਨਾਂ ਦਿਨਾਂ ਦੇ ਵਿੱਚ ਅਗਰ ਤਾਪਮਾਨ ਦੀ ਗੱਲ ਕਰੀਏ, ਦਿਨ ਦਾ ਤਾਪਮਾਨ ਜਿਹੜਾ ਹੈ ਉਹ 30 ਡਿਗਰੀ ਤੋਂ ਥੱਲੇ ਆਉਂਦਾ ਦਿਖਾਈ ਦੇਵੇਗਾ। ਐਵਰੇਜ ਤਾਪਮਾਨ ਜੋ ਗਰਮੀ ਵਾਲਾ ਮਾਹੌਲ ਹੈ ਉਹ ਮਲੋਟ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਬਰਨਾਲਾ, ਮਾਨਸਾ ਇਹਨਾਂ ਵਿੱਚ ਜਿਹੜਾ ਇਹ 31 ਡਿਗਰੀ ਪਹੁੰਚਿਆ ਹੋਇਆ ਸੀ, ਉਹ 30 ਡਿਗਰੀ ਤੱਕ ਆਉਣ ਦੀ ਉਮੀਦ ਹੈ। 1 ਡਿਗਰੀ ਦਾ ਤਾਪਮਾਨ ਦੇ ਵਿੱਚ ਦਿਨ ਦਾ ਤਾਪਮਾਨ ਵੀ ਘਟਣ ਦੇ ਚਾਂਸ ਬਣੇ ਹੋਏ ਨੇ, ਪਰ ਥੋੜ੍ਹੀ ਜਿਹੀ ਗਰਮੈਸ਼ ਵੀ ਦੇਖਣ ਨੂੰ ਮਿਲੂਗੀ ਹਵਾ ਦੇ ਵਿੱਚ। ਪਰ ਜਿਸ ਤਰੀਕੇ ਨਾਲ ਹਵਾ ਚੱਲੇਗੀ ਤਾਂ ਠੰਡ ਦਾ ਅਹਿਸਾਸ ਵੀ ਨਾਲ ਹੁੰਦਾ ਲਾਜ਼ਮੀ ਦਿਖਾਈ ਦੇ ਰਿਹਾ, ਕਿਉਂਕਿ ਹਵਾਵਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਉਹ ਇਸ ਤਰੀਕੇ ਨਾਲ ਪਹਾੜੀ ਖੇਤਰਾਂ ਤੋਂ ਆਉਂਦੀਆਂ ਦਿਖਾਈ ਦੇਣਗੀਆਂ, ਯਾਨੀ ਕਿ ਹਿਮਾਲਿਆ ਪਰਬਤ ਤੋਂ ਜੋ ਹਵਾਵਾਂ ਆਉਣਗੀਆਂ ਤਾਂ ਉਹ ਠੰਡ ਦਾ ਅਹਿਸਾਸ ਪੰਜਾਬ ਵਿੱਚ ਕਰਾਉਂਦੀਆਂ ਹੋਈਆਂ ਦਿਖਾਈ ਦੇਣਗੀਆਂ। ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਕਣਕ ਬੀਜਣ ਲਈ ਕਿਸਾਨਾਂ ਨੂੰ ਹੁਣ ਅਗਰ ਗੱਲ ਕਰੀ ਜਾਵੇ ਤਾਂ ਹੌਲੀ ਹੌਲੀ ਸਮਾਂ ਅਨੁਕੂਲ ਬਣਦਾ ਦਿਖਾਈ ਦੇ ਰਿਹਾ, ਪਰ ਫੇਰ ਵੀ ਕਾਹਲੀ ਨਾ ਕਰੋ, ਹੋ ਸਕੇ ਵੱਧ ਤੋਂ ਵੱਧ ਖੇਤ ਨੂੰ ਰੌਣੀ ਕਰੋ। ਖੇਤ ਨੂੰ ਰੌਣੀ ਕਰਕੇ ਬੀਜੋਗੇ ਤਾਂ 5 ਅਤੇ 10 ਨਵੰਬਰ ਦੇ ਵਿਚਕਾਰ ਤੁਸੀਂ ਆਪਣੀ ਵਧੀਆ ਤਰੀਕੇ ਨਾਲ ਬਿਜਾਈ ਕਰ ਸਕੋਗੇ। ਅਗੇਤੀ ਫਸਲਾਂ ਦਾ ਨੁਕਸਾਨ ਆਪਾਂ ਦੇਖਿਆ ਪਿਛਲੇ ਦੋ ਜਿਹੜੇ ਸੀਜ਼ਨ ਨਿਕਲੇ ਨੇ ਕਣਕ ਅਤੇ ਝੋਨੇ ਦਾ, ਪਰ ਬਾਕੀ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ, ਤੁਸੀਂ ਆਪਣੇ ਲੋਕਲ ਏਰੀਏ ਤੋਂ ਬਿਲੋਂਗ ਕਰਦੇ ਹੋ ਤਾਂ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਕਿ ਕੀ ਹਾਲਾਤ ਨੇ ਤੁਹਾਡੇ ਏਰੀਏ ਵਿੱਚ। ਅਤੇ ਉਸ ਤੋਂ ਇਲਾਵਾ ਮੀਂਹ ਦੇ ਨਾਮਾਤਰ ਚਾਂਸ ਨੇ, ਸਵੇਰੇ ਅਤੇ ਸ਼ਾਮ ਦੀ ਠੰਡ ਵੱਧ ਚੁੱਕੀ ਹੈ। ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ ਅਤੇ ਆਪਣੇ ਪਸ਼ੂ ਪੰਛੀ ਜੋ ਵੀ ਤੁਸੀਂ ਪਾਲਤੂ ਜਾਨਵਰ ਨੇ ਉਹਨਾਂ ਦਾ ਖਿਆਲ ਰੱਖੋ। ਨੁਕਸਾਨ ਜਿਹੜਾ ਇਹ ਬਿਮਾਰੀ ਆਉਂਦੀ ਠੰਡ ਤੇ ਜਾਂਦੀ ਠੰਡ ਜ਼ਰੂਰ ਕਰਦੀ ਹੈ। ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਆਵੇਗੀ ਤਾਂ ਉਹ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰਕੇ ਜਾਇਓ, ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰ ਦਿਓ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਸਾਨੂੰ ਫੋਲੋ ਕਰਿਓ। ਧੰਨਵਾਦ ਜੀ।